ਤੇ ਮੈਂ ਅਮਨਦੀਪ ਸਿੰਘ ਤਾਂ ਇਸ ਵੇਲੇ ਉਸ ਸਪੋਰਟ ਦੇ ਉੱਤੇ ਪਹੁੰਚੇ ਹੋਏ ਹਾਂ ਜਿੱਥੇ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਜਿੱਥੇ ਕਤਲ ਕੀਤਾ ਗਿਆ, ਜਿੱਥੇ ਗੋਲੀਆਂ ਮਾਰੀਆਂ ਗਈਆਂ। ਲੋਕੇਸ਼ਨ ਤੁਹਾਡੇ ਨਾਲ ਦਿਖਾਵਾਂਗੇ ਕਿਸ ਤਰ੍ਹਾਂ ਕੱਚ ਜਿਹੜਾ ਹੈ ਖਿਲਰਿਆ ਹੋਇਆ, ਕਿਸ ਤਰੀਕੇ ਦੇ ਨਾਲ ਨਿਸ਼ਾਨਦੇਹੀ ਉਸ ਜਗ੍ਹਾ ਦੀ ਕੀਤੀ ਹੋਈ ਆ। ਤਾਂ ਦੇਰ ਰਾਤ ਜਿਹੜੀ ਹੈ ਵੱਡੀ ਘਟਨਾ ਵਾਪਰੀ ਹੈ, ਸ਼ੂਟਰਾਂ ਦੇ ਵੱਲੋਂ ਕਈ ਸਾਰੀਆਂ ਗੋਲੀਆਂ ਮਾਰੀਆਂ ਗਈਆਂ। ਜੱਗੂ ਭਗਵਾਨਪੁਰੀਏ ਦੀ ਜੋ ਮਾਂ ਸੀਗੀ, ਜੋ ਉਸ ਦੇ ਨਾਲ ਉਹਨਾਂ ਦਾ ਡਰਾਈਵਰ ਸੀਗਾ, ਜੋ ਉਹਨਾਂ ਦਾ ਰਿਸ਼ਤੇਦਾਰ ਵੀ ਆ, ਉਹ ਵੀ ਮੌਕੇ ਤੇ ਮੌਜੂਦ ਸੀ। ਦੋਵਾਂ ਦੀ ਹਾਲਾਂਕਿ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ, ਸ਼ੂਟ ਦੇ ਬਾਅਦ ਜਾਨ ਚਲੀ ਗਈ। ਤਸਵੀਰਾਂ ਇੱਕ ਵਾਰ ਤੁਹਾਨੂੰ ਮੈਂ ਦਿਖਾਊਂਗਾ ਕਿ ਇਹ ਜਗ੍ਹਾ ਆ ਕਾਦੀਆਂ ਤੋਂ ਚੁੰਗੀ ਰੋਡ ਜਿਹੜਾ ਹੈ, ਇਹ ਕਾਦੀਆਂ ਰੋਡ ਦੀ ਜਿਹੜੀ ਇਹ ਜਗ੍ਹਾ ਹੈਗੀ, ਇਸ ਸੜਕ ਦੇ ਉੱਤੇ ਜਿਹੜੀ ਇਹ ਘਟਨਾ ਵਾਪਰੀ ਹੈ। ਤਸਵੀਰ ਤੁਸੀਂ ਆ ਦੇਖ ਸਕਦੇ, ਪੁਲਿਸ ਦੇ ਵੱਲੋਂ ਨਿਸ਼ਾਨਦੇਹੀ ਕੀਤੀ ਗਈ ਹੈ, ਨਾਲ ਹੀ ਕੰਚ ਖਿਲਰਿਆ ਹੋਇਆ ਉਹ ਨਜ਼ਰ ਆ ਰਿਹਾ ਹੈਗਾ। ਇੱਧਰ ਘਰ ਹੈ ਜੋ ਲੋਕ ਇੱਥੇ ਰਹਿ ਰਹੇ ਸੀਗੇ। ਹਾਲਾਂਕਿ ਕਿਸ ਕੰਮ ਦੇ ਲਈ ਇੱਥੇ ਖੜੇ ਹੋਏ ਸੀਗੇ ਇਸ ਬਾਰੇ ਹਜੇ ਜਾਣਕਾਰੀ ਸਾਹਮਣੇ ਆਉਣੀ ਬਾਕੀ ਹੈ, ਪਰ ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਤਫਤੀਸ਼ ਇਸ ਸਾਰੇ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਤੇ ਅਣਪਛਾਤੇ ਵਿਅਕਤੀਆਂ ਦੇ ਉੱਤੇ ਮਾਮਲਾ ਵੀ ਜਿਹੜਾ ਆ ਉਹ ਦਰਜ ਕਰ ਲਿਆ ਗਿਆ। ਤਾਂ ਜੱਗੂ ਭਗਵਾਨਪੁਰੀਆ ਜੋ ਕਿ ਨਾਮੀ ਗੈਂਗਸਟਰ ਆ, ਉਸਦੇ ਮਾਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ, ਜਿਸ ਦੇ ਬਾਅਦ ਇਹ ਕਹਿ ਸਕਦੇ ਕਿ ਰਾਤ ਦਾ ਚਰਚਾ ਦਾ ਵਿਸ਼ਾ ਬਣਾਇਆ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਪਹਿਲੀ ਵਾਰ ਹੋਇਆ ਕਿ ਕਿਸੇ ਗੈਂਗਸਟਰ ਦੀ ਮਾਂ ਨੂੰ ਟਾਰਗੇਟ ਕੀਤਾ ਗਿਆ ਹੋਵੇ। ਹਾਲਾਂਕਿ ਟਾਰਗੇਟ ਕਿਹਨਾਂ ਵੱਲੋਂ ਕੀਤਾ ਗਿਆ ਉਸ ਨੂੰ ਲੈ ਕੇ ਦੁਚਿੱਤੀ ਹੈ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਤੇ ਕਈਆਂ ਦੇ ਵੱਲੋਂ, ਹਾਲਾਂਕਿ ਇੱਕ ਗਰੁੱਪ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜਾ ਆ ਉਹਨਾਂ ਦਾ ਕਤਲ ਕੀਤਾ। ਉਹਨਾਂ ਨੇ ਮੈਸੇਜ ਪਾਇਆ, ਹਾਲਾਂਕਿ ਅਫੀਸ਼ੀਅਲ ਉਹਨਾਂ ਦਾ ਪੇਜ ਹੈ ਜਾਂ ਫਿਰ ਫੇਕ ਹੈ, ਇਸ ਦੀ ਪੁਸ਼ਟੀ ਹੋਣੀ ਬਾਕੀ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਬਰੀਕੀ ਦੇ ਨਾਲ ਪੁਸ਼ਟੀ ਕੀਤੀ ਜਾ ਸਕਦੀ। ਸਿੱਧੇ ਤੌਰ ਤੇ ਉਸ ਦੇ ਵਿੱਚ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਜੋ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬਾਲਵਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਮਤਲਬ ਕਿ ਪੰਜ ਛੇ ਜਣਿਆਂ ਦੇ ਵਿੱਚ ਨਾਮ ਲਿਖਿਆ। ਕਹਿੰਦੇ ਅਸੀਂ ਕਰਨ ਦੀ ਜਿਹੜੀ ਹੈ ਉਸ ਦੀ ਮੌਤ ਹੋਈ ਹੈ, ਉਸ ਦਾ ਕਤਲ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਅਸੀਂ ਲੈਂਦੇ ਹਾਂ। ਇਹਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਇਹ ਜੱਗੂ ਖੋਤੀ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬੜਿਆਰ ਦਾ ਬਦਲਾ ਲਿਆ। ਗੋਰਾ ਬੜਿਆਰ ਦਾ ਉਸਨੇ ਨਾਮ ਦਾ ਵਿੱਚ ਜ਼ਿਕਰ ਕੀਤਾ, ਜਦੋਂ ਕਿ ਇਸ ਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ। ਅੱਗੇ ਤੋਂ ਜੋ ਵੀ ਸਾਡੇ ਭਰਾ ਨਾਲ ਨਜਾਇਜ਼ ਕਰਦਾ ਹੈ ਇਹ ਭੁਗਤਾਨ ਕਰਨ ਦੇ ਲਈ ਤਿਆਰ ਹੈ। ਮਤਲਬ ਕਿ ਉਹਨਾਂ ਨੇ ਇਹ ਸਾਫ਼ ਤੌਰ ਤੇ ਲਿਖਿਆ ਹੋਇਆ। ਹਾਲਾਂਕਿ ਅਫੀਸ਼ੀਅਲ ਪੇਜ ਆ ਜਾਂ ਕਿਸ ਤਰੀਕੇ ਦਾ ਆ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ, ਪਰ ਇਸ ਦੇ ਵਿੱਚ ਸਾਫ਼ ਜ਼ਿਕਰ ਕੀਤਾ ਕਿ ਕਰਨ ਦਾ ਕਤਲ ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਉਹਨਾਂ ਦੀ ਜੋ ਮਾਂ ਦਾ ਕਤਲ ਜਿਹੜਾ ਹੋਇਆ ਆ ਉਸ ਬਾਰੇ ਜਿਹੜਾ ਆ ਉਸ ਦੇ ਵਿੱਚ ਜ਼ਿਕਰ ਨਹੀਂ ਹੈਗਾ। ਤਾਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੇਕਰ ਇਹ ਪੋਸਟਰ ਬਿਲਕੁਲ ਪੋਸਟ ਬਿਲਕੁਲ ਸਹੀ ਆ ਤਾਂ ਜੋ ਕਰਨ ਹੈ ਉਸ ਨੂੰ ਜਿਹੜਾ ਆ ਟਾਰਗੇਟ ਕੀਤਾ ਜਾ ਸਕਦਾ ਜਾਂ ਉਸ ਨੂੰ ਟਾਰਗੇਟ ਕਰਨ ਦੇ ਲਈ ਆਏ ਸੀ, ਪਰ ਨਾਲ ਹੀ ਜੋ ਜੱਗੂ ਭਗਵਾਨਪੁਰੀਆਂ ਦੀ ਮਾਂ ਸੀ ਉਸ ਦਾ ਜਿਹੜਾ ਆ ਕਤਲ ਹੋ ਜਾਂਦਾ, ਕਿਉਂਕਿ ਉਹ ਰਿਸ਼ਤੇਦਾਰ ਹੈ ਕਰਨ ਉਹਨਾਂ ਦਾ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਹੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਉਹ ਰਹਿੰਦਾ ਸੀਗਾ, ਜਿਸ ਦਾ ਕਤਲ ਕਰ ਦਿੱਤਾ ਗਿਆ, ਨਾਲ ਹੀ ਮਾਂ ਦਾ ਜਿਹੜਾ ਹੈ ਉਹ ਕਤਲ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਬੇਹੱਦ ਕਹਿ ਸਕਦੇ ਆ ਕਿ ਖੌਫਨਾਕ ਘਟਨਾ ਵਾਪਰੀ ਹੈ। ਹਾਲਾਂਕਿ ਜੱਗੂ ਭਗਵਾਨਪੁਰੀਏ ਦੀ ਮਾਂ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ, ਕੋਲ ਹੀ ਭਗਵਾਨਪੁਰਾ ਪਿੰਡ ਹੈ, ਹਰਜੀਤ ਕੌਰ ਉਸ ਦਾ ਨਾਮ ਹੈ ਤੇ ਬਵੰਜਾ ਸਾਲ ਦੀ ਮਾਤਾ ਦੀ ਜਿਹੜੀ ਆ ਉਮਰ ਸੀ, ਜਿਹੜੇ ਇਸ ਵੇਲੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੇ ਕਈ ਸਾਰੀਆਂ ਗੋਲੀਆਂ ਲੱਗੀਆਂ, ਢਿੱਡ ਦੇ ਵਿੱਚ ਗੋਲੀਆਂ ਲੱਗੀਆਂ ਉਹਨਾਂ ਦੇ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਵੀ ਦੱਸਿਆ ਜਾ ਰਿਹਾ, ਡਾਕਟਰ ਦੇ ਦੱਸਣ ਮੁਤਾਬਕ ਉਹਨਾਂ ਦੇ ਚਿਹਰੇ ਦੇ ਉੱਤੇ ਵੀ ਗੋਲੀ ਲੱਗੀ, ਜਿਸ ਤੋਂ ਬਾਅਦ ਮੌਕੇ ਤੇ ਉਹਨਾਂ ਦੀ ਜਿਹੜੀ ਹੈ ਉਹ ਜਾਨ ਜਿਹੜੀ ਹੈ ਉਹ ਚਲੇ ਗਈ ਸੀਗੀ। ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ, ਸਾਰੇ ਮਾਮਲੇ ਨੂੰ ਲੈ ਕੇ ਬਰੀਕੀ ਦੇ ਨਾਲ ਜਿਹੜੀ ਹੈ ਇਹ ਸਾਰੇ ਮਾਮਲੇ ਜਾਂਚ ਕੀਤੀ ਜਾ ਰਹੀ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਇੱਕ ਵੱਡੀ ਘਟਨਾ, ਇਤਿਹਾਸਿਕ ਘਟਨਾ ਆਪਾਂ ਕਹਿ ਸਕਦੇ, ਸਿੱਧੂ ਮੂਸੇਵਾਲੇ ਦਾ ਉਸ ਵੇਲੇ ਕਤਲ ਹੋਇਆ ਸੀ। ਹਾਲਾਂਕਿ ਜੇ ਆਪਾਂ ਜੱਗੂ ਭਗਵਾਨਪੁਰੀ ਦੀ ਗੱਲ ਕਰੀਏ ਤਾਂ ਪੰਜਾਹ ਦੇ ਕਰੀਬ ਉਸ ਦੇ ਉੱਤੇ ਮਾਮਲੇ ਜਿਹੜੇ ਦਰਜ ਨੇ, ਅਪਰਾਧਿਕ ਮਾਮਲੇ ਦਰਜ ਨੇ, ਨਾਲ ਹੀ ਉਸ ਦਾ ਵੱਡਾ ਨਾਮ ਉਸ ਕਾਂਡ ਦੇ ਨਾਲ ਜੁੜਦਾ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਆ ਤਾਂ ਉਸ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਨਾਮ ਵੀ ਸਾਹਮਣੇ ਆਇਆ ਸੀਗਾ, ਪਰ ਉਸ ਦੀ ਮਾਂ ਨੂੰ ਕਹਿ ਸਕਦੇ ਕਿ ਨਹੀਂ ਪਤਾ ਸੀ ਕਿ ਦੋ ਗੈਂਗਵਾਰਾਂ ਦੇ ਵਿੱਚ ਜਾਂ ਗੈਂਗਸਟਰ ਗੈਂਗਵਾਰ ਦੇ ਚੱਲਦਿਆਂ ਉਸ ਦੀ ਮਾਂ ਵੀ ਇਸ ਗੈਂਗਵਾਰ ਦੇ ਭੇਟ ਜਿਹੜੀ ਆ ਉਹ ਚੜ੍ਹ ਸਕਦੀ। ਤਾਂ ਉਸੇ ਤਰੀਕੇ ਦੇ ਨਾਲ ਹੋਇਆ ਕਿ ਉਸ ਗੈਂਗਵਾਰ ਦੇ ਕਰਕੇ ਅੱਜ ਇੱਕ ਮਾਂ ਜਿਹੜੀ ਹੈ ਇਸ ਦੁਨੀਆ ਤੋਂ ਚਲੇ ਗਈ ਆ। ਹਾਲਾਂਕਿ ਜਿੰਨੇ ਵੀ ਗੈਂਗਸਟਰ ਆ, ਜਿਨ੍ਹਾਂ ਦੇ ਵੱਲੋਂ ਇਹ ਪੁਸ਼ਟੀ ਕੀਤੀ ਜਾਂਦੀ, ਜਿਨ੍ਹਾਂ ਦੇ ਵੱਲੋਂ ਇਹ ਪੋਸਟਾਂ ਪਾਈਆਂ ਜਾਂਦੀਆਂ, ਉਹਨਾਂ ਵੱਲੋਂ ਖਾਸ ਤੌਰ ਤੇ ਜ਼ਿਕਰ ਕੀਤਾ ਜਾਂਦਾ ਕਿ ਰਿਸਪੈਕਟ ਵੂਮੈਨ ਥੱਲੇ ਲਿਖਿਆ ਹੁੰਦਾ, ਹੈਸ਼ਟੈਗ ਪਾਇਆ ਹੁੰਦਾ, ਕਿਉਂਕਿ ਸਿੱਧੇ ਤੌਰ ਤੇ ਉਹਨਾਂ ਦਾ ਕਹਿਣਾ ਹੁੰਦਾ ਕਿ ਆਪਾਂ ਔਰਤਾਂ ਦੀ ਇੱਜ਼ਤ ਕਰਦੇ ਹਾਂ। ਪਰ ਇੱਕ ਕਹਿ ਸਕਦੇ ਕਿ ਇੱਕ ਮਾਂ ਜਿਹੜੀ ਹੈ ਇਸ ਗੈਂਗਵਾਰ ਦੀ ਭੇਟ ਚੜ੍ਹ ਗਈ ਹੈ, ਜਿਹੜੇ ਕਹਿ ਸਕਦੇ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ। ਉਸ ਤੇ ਵੀ ਗੋਲੀਆਂ ਲੱਗੀਆਂ, ਕਰਨ ਦੇ ਵੀ ਤਿੰਨ ਚਾਰ ਗੋਲੀਆਂ ਲੱਗੀਆਂ, ਜਿਨ੍ਹਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ। ਹਸਪਤਾਲ ਦੇ ਵਿੱਚ ਜਾ ਕੇ ਡਾਕਟਰਾਂ ਦੇ ਵੱਲੋਂ ਡੈਥ ਡਿਕਲੇਅਰ ਜਿਹੜਾ ਉਹਨਾਂ ਨੂੰ ਡੈਡ ਡਿਕਲੇਅਰ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਅਸੀਂ ਇਸ ਵੇਲੇ ਸਪੋਰਟ ਤੇ ਖੜੇ ਹਾਂ, ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਪਿੰਡ ਵੀ ਲੈ ਕੇ ਚੱਲਾਂਗੇ, ਉਹਨਾਂ ਦੇ ਯਾਰਾਂ ਦੋਸਤਾਂ ਦੇ ਜੋ ਮਿੱਤਰ ਸੱਜਣਾ ਗੱਲ ਕਰ ਲਈਏ, ਜੋ ਪਿੰਡ ਦੇ ਨੇ, ਜੋ ਪਿੰਡ ਦਾ ਸਰਪੰਚ ਹੈ, ਜੋ ਉਹਨਾਂ ਦੀ ਮਾਂ ਦੇ ਨਾਲ ਜੋ ਗੁਆਂਢ ਜੋ ਉਹਨਾਂ ਦੇ ਹੋਊਗੇ, ਸਾਰਿਆਂ ਨਾਲ ਆਪਾਂ ਗੱਲਬਾਤ ਕਰਕੇ ਕਿਸ ਤਰੀਕੇ ਦਾ ਸੁਭਾਅ ਸੀਗਾ, ਕਿਸ ਤਰੀਕੇ ਦੀ ਜਿਹੜੀ ਆ, ਕਿਸ ਤਰੀਕੇ ਦੇ ਨਾਲ ਕਹਿ ਸਕਦੇ ਕਿ ਪਹਿਲਾਂ ਤੋਂ ਵੀ ਕੋਈ ਥ੍ਰੈਟਸ ਵਗੈਰਾ ਆ ਰਹੇ ਸੀਗੇ, ਉਸ ਨੂੰ ਲੈ ਕੇ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੇ ਖੁਲਾਸੇ ਨੂੰ। ਹਾਲਾਂਕਿ ਜੋ ਵੀ ਆਪਾਂ ਗੱਲਾਂ ਦੱਸ ਰਹੇ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਹੋਣੀ ਬਾਕੀ ਹੈ, ਪਰ ਫਿਲਹਾਲ ਅਸੀਂ ਕਾਦੀਆਂ ਰੋਡ ਤੇ ਹਾਂ ਜਿੱਥੇ ਘਟਨਾ ਵਾਪਰੀ ਹੈ। ਬਟਾਲਾ ਤੋਂ ਕਾਦੀਆਂ ਰੋਡ ਆ, ਤੁਸੀਂ ਦੇਖ ਸਕਦੇ ਹੋ ਇੱਥੇ ਗੋਲੀ ਜਿਹੜੀ ਹੈ ਚੱਲੀ ਹੈ, ਗੋਲੀਆਂ ਦੇ ਨਿਸ਼ਾਨ ਪੁਲਿਸ ਦੇ ਵੱਲੋਂ ਸਿਲੈਕਟ ਕੀਤੇ ਗਏ ਨੇ ਤੇ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਹੈ। ਤਾਂ ਬੇਹੱਦ ਵੱਡੀ ਜਿਹੜੀ ਹੈ ਘਟਨਾ ਵਾਪਰੀ ਹੈ, ਇੱਕ ਇਤਿਹਾਸਿਕ ਘਟਨਾ ਕਹਿ ਸਕਦੇ ਕਿ ਜੱਗੂ ਭਗਵਾਨਪੁਰੀਆ ਦੀ ਜੋ ਮਾਂ ਆ ਉਸ ਦਾ ਕਤਲ ਕਰ ਦਿੱਤਾ ਗਿਆ ਆ। ਦੇਰ ਰਾਤ ਸਾਢੇ ਨੌ ਤੋਂ ਦਸ ਵਜੇ ਦੇ ਵਿਚਾਲੇ ਇਹ ਕਤਲ ਕੀਤਾ ਗਿਆ। ਤਾਂ ਉਹੀ ਇਹ ਜਗ੍ਹਾ ਆ, ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਘਰ ਹੈ ਇਸ ਦੇ ਵਿੱਚ ਰੈਂਟ ਦੇ ਉੱਤੇ ਜੱਗੂ ਭਗਵਾਨਪੁਰੀਆ ਦੀ ਜੋ ਮਾਤਾ ਹੈ ਰਹਿੰਦੇ ਸੀਗੇ, ਨਾਲ ਹੀ ਕਰਨ ਵੀ ਜਿਹੜੇ ਆ ਉਹਨਾਂ ਦੇ ਨਾਲ, ਕਿਉਂਕਿ ਡਰਾਈਵਰ ਸੀਗੇ ਤੇ ਰਿਸ਼ਤੇਦਾਰ ਵੀ ਸੀ, ਨਾਲ ਹੀ ਰਹਿੰਦੇ ਸੀਗੇ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਇਸ ਘਰ ਦੇ ਵਿੱਚ ਰੈਂਟ ਦੇ ਉੱਤੇ ਰਹਿੰਦੇ ਸੀ। ਪਰ ਜਿਹੜਾ ਟਾਰਗੇਟ ਸੀਗਾ, ਜੋ ਸ਼ੂਟਰਾਂ ਦਾ ਟਾਰਗੇਟ ਸੀਗਾ, ਉਹ ਬਿਲਕੁਲ ਕਲੀਅਰ ਤੇ ਸਾਫ਼ ਸੀ, ਕਿਉਂਕਿ ਉਹਨਾਂ ਨੇ ਹੋਰ ਕਿਸੇ ਪਾਸੇ ਕੋਈ ਗੋਲੀ ਵੱਜਣੇ ਨਹੀਂ ਦਿੱਤੀ। ਤੁਸੀਂ ਗੇਟ ਉੱਤੇ ਦੇਖ ਸਕਦੇ ਹੋ, ਕੋਈ ਨਿਸ਼ਾਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਹੈਗਾ। ਤੁਸੀਂ ਕੰਧਾਂ ਉੱਤੇ ਦੇਖ ਸਕਦੇ ਹੋ, ਕੋਈ ਵੀ ਨਿਸ਼ਾਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਹੈਗਾ। ਸਿੱਧਾ ਹੀ ਜਿਹੜਾ ਸ਼ੂਟ ਕਰਨ ਤੇ ਉਹਨਾਂ ਦੀ ਜੋ ਮਾਤਾ ਨੂੰ ਕੀਤਾ ਗਿਆ ਹੈਗਾ ਤੇ ਸਿੱਧੇ ਤੌਰ ਤੇ ਉਹਨਾਂ ਦੀ ਇਸ ਸ਼ੂਟ ਦੇ ਵਿੱਚ ਜਾਨ ਚਲੇ ਗਈ ਹੈ। ਤਾਂ ਕਹਿ ਸਕਦੇ ਕਿ ਬੇਹੱਦ ਖੌਫਨਾਕ ਜਿਹੜੀ ਹੈ ਘਟਨਾ ਵਾਪਰੀ ਹੈ, ਜਿਸ ਨੇ ਇੱਕ ਵਾਰ ਜਿਹੜਾ ਆ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਗੈਂਗਵਾਰ ਅਸੀਂ ਬਹੁਤ ਵਾਰ ਦੇਖਿਆ। ਗੈਂਗਵਾਰ ਜਿਹੜਾ ਹੈ ਆਪਾਂ ਸੁਣਦੇ ਆਨੇ ਕਿ ਦੋ ਗੁੱਟਾਂ ਦੀ ਆਪਸ ਵਿੱਚ ਲੜਾਈ ਹੁੰਦੀ, ਫਿਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ, ਪਰ ਸਿੱਧੇ ਤੌਰ ਤੇ ਕਹਿ ਸਕਦੇ ਕਿ ਇਸ ਗੈਂਗਵਾਰ ਦੇ ਵਿੱਚ ਇੱਕ ਔਰਤ ਦੀ, ਇੱਕ ਮਾਂ ਦੀ ਜਾਨ ਗਈ ਹੈ ਤੇ ਬੇਰਹਿਮੀ ਦੇ ਨਾਲ ਜਾਨ ਗਈ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਮੂੰਹ ਦੇ ਉੱਤੇ, ਉਹਨਾਂ ਦੇ ਚਿਹਰੇ ਦੇ ਉੱਤੇ, ਉਹਨਾਂ ਦੇ ਢਿੱਡ ਦੇ ਵਿੱਚ, ਉਹਨਾਂ ਦੇ ਲੱਤਾਂ ਦੇ ਉੱਤੇ ਵੀ ਗੋਲੀਆਂ ਵੱਜੀਆਂ ਤੇ ਜੋ ਬਰਸ਼ਟ ਖੁੱਲਿਆ ਸੀਗਾ, ਦੱਸਿਆ ਜਾ ਰਿਹਾ ਕਿ ਅੱਗ ਦੇ ਅੰਗਿਆਰੇ, ਤੇ ਲੋਕਲ ਜੋ ਲੋਕ ਦੱਸ ਰਹੇ ਨੇ, ਅੱਗ ਦੇ ਅੰਗਿਆਰੇ ਇੱਕ ਤਰੀਕੇ ਦੇ ਨਾਲ ਨਿਕਲ ਰਹੇ ਸੀਗੇ। ਤਾਂ ਇਹ ਤਸਵੀਰਾਂ ਜਿਹੜੀਆਂ ਸੀਗੀਆਂ ਬੇਹੱਦ ਰਾਤ ਵਾਲੀਆਂ ਭਿਆਨਕ ਸੀ। ਹਾਲਾਂਕਿ ਤਸਵੀਰ ਤੁਸੀਂ ਇਸ ਵੇਲੇ ਤੁਹਾਡੇ ਨਾਲ ਆਪਾਂ ਘਰ ਦੀ ਸਾਂਝੀ ਕਰ ਰਹੇ ਹਾਂ। ਘਰ ਦੀ ਜਿਹੜਾ ਰੈਂਟ ਦੇ ਉੱਤੇ ਘਰ ਦੇ ਵਿੱਚ ਜਿਹੜਾ ਆ ਉਹ ਰਹਿ ਰਹੇ ਸੀਗੇ। ਹਾਲਾਂਕਿ ਪਿੰਡ ਉਹਨਾਂ ਦਾ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈਗਾ ਤੇ ਇਸ ਜਗ੍ਹਾ ਦੇ ਉੱਤੇ ਜਿਹੜੀਆਂ ਗੋਲੀਆਂ ਉਹ ਵੱਜੀਆਂ ਨੇ, ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ। ਹਾਲਾਂਕਿ ਕਿਉਂ ਹੋਇਆ, ਕਿਸ ਤਰੀਕੇ ਦੇ ਨਾਲ ਹੋਇਆ, ਕਿਸ ਗਰੁੱਪ ਦੇ ਵੱਲੋਂ ਕੀਤਾ ਗਿਆ ਆ, ਉਸ ਨੂੰ ਲੈ ਕੇ ਤਫਤੀਸ਼ ਦਾ ਇੱਕ ਵਿਸ਼ਾ ਹੈ ਤੇ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਸਾਰੇ ਖੁਲਾਸੇ ਜਿਹੜੇ ਆ। ਮੈਂ ਦਿਖਾਊਂਗਾ ਕਿ ਇਹ ਜਗ੍ਹਾ ਆ ਕਾਦੀਆਂ ਤੋਂ ਚੁੰਗੀ ਰੋਡ ਜਿਹੜਾ ਹੈ, ਇਹ ਕਾਦੀਆਂ ਰੋਡ ਦੀ ਜਿਹੜੀ ਇਹ ਜਗ੍ਹਾ ਹੈਗੀ, ਇਸ ਸੜਕ ਦੇ ਉੱਤੇ ਜਿਹੜੀ ਇਹ ਘਟਨਾ ਵਾਪਰੀ ਹੈ। ਤਸਵੀਰ ਤੁਸੀਂ ਆ ਦੇਖ ਸਕਦੇ, ਪੁਲਿਸ ਦੇ ਵੱਲੋਂ ਨਿਸ਼ਾਨਦੇਹੀ ਕੀਤੀ ਗਈ ਹੈ, ਨਾਲ ਹੀ ਕੰਚ ਖਿਲਰਿਆ ਹੋਇਆ ਉਹ ਨਜ਼ਰ ਆ ਰਿਹਾ ਹੈਗਾ। ਇੱਧਰ ਘਰ ਹੈ ਜੋ ਲੋਕ ਇੱਥੇ ਰਹਿ ਰਹੇ ਸੀਗੇ। ਹਾਲਾਂਕਿ ਕਿਸ ਕੰਮ ਦੇ ਲਈ ਇੱਥੇ ਖੜੇ ਹੋਏ ਸੀਗੇ, ਇਸ ਬਾਰੇ ਹਜੇ ਜਾਣਕਾਰੀ ਸਾਹਮਣੇ ਆਉਣੀ ਬਾਕੀ ਹੈ, ਪਰ ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਤਫਤੀਸ਼ ਇਸ ਸਾਰੇ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਤੇ ਅਣਪਛਾਤੇ ਵਿਅਕਤੀਆਂ ਦੇ ਉੱਤੇ ਮਾਮਲਾ ਵੀ ਜਿਹੜਾ ਆ ਉਹ ਦਰਜ ਕਰ ਲਿਆ ਗਿਆ। ਤਾਂ ਜੱਗੂ ਭਗਵਾਨਪੁਰੀਆ ਜੋ ਕਿ ਨਾਮੀ ਗੈਂਗਸਟਰ ਆ, ਉਸਦੇ ਮਾਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ, ਜਿਸ ਦੇ ਬਾਅਦ ਇਹ ਕਹਿ ਸਕਦੇ ਕਿ ਰਾਤ ਦਾ ਚਰਚਾ ਦਾ ਵਿਸ਼ਾ ਬਣਾਇਆ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਪਹਿਲੀ ਵਾਰ ਹੋਇਆ ਕਿ ਕਿਸੇ ਗੈਂਗਸਟਰ ਦੀ ਮਾਂ ਨੂੰ ਟਾਰਗੇਟ ਕੀਤਾ ਗਿਆ ਹੋਵੇ। ਹਾਲਾਂਕਿ ਟਾਰਗੇਟ ਕਿਹਨਾਂ ਵੱਲੋਂ ਕੀਤਾ ਗਿਆ, ਉਸ ਨੂੰ ਲੈ ਕੇ ਦੁਚਿੱਤੀ ਹੈ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਤੇ ਕਈਆਂ ਦੇ ਵੱਲੋਂ, ਹਾਲਾਂਕਿ ਇੱਕ ਗਰੁੱਪ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜਾ ਆ ਉਹਨਾਂ ਦਾ ਕਤਲ ਕੀਤਾ। ਉਹਨਾਂ ਨੇ ਮੈਸੇਜ ਪਾਇਆ, ਹਾਲਾਂਕਿ ਅਫੀਸ਼ੀਅਲ ਉਹਨਾਂ ਦਾ ਪੇਜ ਹੈ ਜਾਂ ਫਿਰ ਫੇਕ ਹੈ, ਇਸ ਦੀ ਪੁਸ਼ਟੀ ਹੋਣੀ ਬਾਕੀ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਬਰੀਕੀ ਦੇ ਨਾਲ ਪੁਸ਼ਟੀ ਕੀਤੀ ਜਾ ਸਕਦੀ। ਸਿੱਧੇ ਤੌਰ ਤੇ ਉਸ ਦੇ ਵਿੱਚ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਜੋ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬਾਲਵਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਮਤਲਬ ਕਿ ਪੰਜ ਛੇ ਜਣਿਆਂ ਦੇ ਵਿੱਚ ਨਾਮ ਲਿਖਿਆ। ਕਹਿੰਦੇ ਅਸੀਂ ਕਰਨ ਦੀ ਜਿਹੜੀ ਹੈ ਉਸ ਦੀ ਮੌਤ ਹੋਈ ਹੈ, ਉਸ ਦਾ ਕਤਲ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਅਸੀਂ ਲੈਂਦੇ ਹਾਂ। ਇਹਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਇਹ ਜੱਗੂ ਖੋਤੀ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬੜਿਆਰ ਦਾ ਬਦਲਾ ਲਿਆ। ਗੋਰਾ ਬੜਿਆਰ ਦਾ ਉਸਨੇ ਨਾਮ ਦਾ ਵਿੱਚ ਜ਼ਿਕਰ ਕੀਤਾ, ਜਦੋਂ ਕਿ ਇਸ ਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ, ਅੱਗੇ ਤੋਂ ਜੋ ਵੀ ਸਾਡੇ ਭਰਾ ਨਾਲ ਨਜਾਇਜ਼ ਕਰਦਾ ਹੈ ਇਹ ਭੁਗਤਾਨ ਕਰਨ ਦੇ ਲਈ ਤਿਆਰ ਹੈ। ਮਤਲਬ ਕਿ ਉਹਨਾਂ ਨੇ ਇਹ ਸਾਫ਼ ਤੌਰ ਤੇ ਲਿਖਿਆ ਹੋਇਆ। ਹਾਲਾਂਕਿ ਅਫੀਸ਼ੀਅਲ ਪੇਜ ਆ ਜਾਂ ਕਿਸ ਤਰੀਕੇ ਦਾ ਆ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ, ਪਰ ਇਸ ਦੇ ਵਿੱਚ ਸਾਫ਼ ਜ਼ਿਕਰ ਕੀਤਾ ਕਿ ਕਰਨ ਦਾ ਕਤਲ ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਉਹਨਾਂ ਦੀ ਜੋ ਮਾਂ ਦਾ ਕਤਲ ਜਿਹੜਾ ਹੋਇਆ ਆ ਉਸ ਬਾਰੇ ਜਿਹੜਾ ਆ ਉਸ ਦੇ ਵਿੱਚ ਜ਼ਿਕਰ ਨਹੀਂ ਹੈਗਾ। ਤਾਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੇਕਰ ਇਹ ਪੋਸਟਰ ਬਿਲਕੁਲ ਪੋਸਟ ਬਿਲਕੁਲ ਸਹੀ ਆ ਤਾਂ ਜੋ ਕਰਨ ਹੈ ਉਸ ਨੂੰ ਜਿਹੜਾ ਆ ਟਾਰਗੇਟ ਕੀਤਾ ਜਾ ਸਕਦਾ ਜਾਂ ਉਸ ਨੂੰ ਟਾਰਗੇਟ ਕਰਨ ਦੇ ਲਈ ਆਏ ਸੀ, ਪਰ ਨਾਲ ਹੀ ਜੋ ਜੱਗੂ ਭਗਵਾਨਪੁਰੀਆ ਦੀ ਮਾਂ ਸੀ ਉਸ ਦਾ ਜਿਹੜਾ ਆ ਕਤਲ ਹੋ ਜਾਂਦਾ, ਕਿਉਂਕਿ ਉਹ ਰਿਸ਼ਤੇਦਾਰ ਹੈ ਕਰਨ ਉਹਨਾਂ ਦਾ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਹੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਉਹ ਰਹਿੰਦਾ ਸੀਗਾ ਜਿਸ ਦਾ ਕਤਲ ਕਰ ਦਿੱਤਾ ਗਿਆ, ਨਾਲ ਹੀ ਮਾਂ ਦਾ ਜਿਹੜਾ ਹੈ ਉਹ ਕਤਲ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਬੇਹੱਦ ਕਹਿ ਸਕਦੇ ਆ ਕਿ ਖੌਫਨਾਕ ਘਟਨਾ ਵਾਪਰੀ ਹੈ। ਹਾਲਾਂਕਿ ਜੱਗੂ ਭਗਵਾਨਪੁਰੀਏ ਦੀ ਮਾਂ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ, ਕੋਲ ਹੀ ਭਗਵਾਨਪੁਰਾ ਪਿੰਡ ਹੈ, ਹਰਜੀਤ ਕੌਰ ਉਸ ਦਾ ਨਾਮ ਹੈ ਤੇ ਬਵੰਜਾ ਸਾਲ ਦੀ ਮਾਤਾ ਦੀ ਜਿਹੜੀ ਆ ਉਮਰ ਸੀ, ਜਿਹੜੇ ਇਸ ਵੇਲੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੇ ਕਈ ਸਾਰੀਆਂ ਗੋਲੀਆਂ ਲੱਗੀਆਂ, ਢਿੱਡ ਦੇ ਵਿੱਚ ਗੋਲੀਆਂ ਲੱਗੀਆਂ ਉਹਨਾਂ ਦੇ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਵੀ ਦੱਸਿਆ ਜਾ ਰਿਹਾ, ਡਾਕਟਰ ਦੇ ਦੱਸਣ ਮੁਤਾਬਕ ਉਹਨਾਂ ਦੇ ਚਿਹਰੇ ਦੇ ਉੱਤੇ ਵੀ ਗੋਲੀ ਲੱਗੀ, ਜਿਸ ਤੋਂ ਬਾਅਦ ਮੌਕੇ ਤੇ ਉਹਨਾਂ ਦੀ ਜਿਹੜੀ ਹੈ ਉਹ ਜਾਨ ਜਿਹੜੀ ਹੈ ਉਹ ਚਲੇ ਗਈ ਸੀਗੀ। ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ, ਸਾਰੇ ਮਾਮਲੇ ਨੂੰ ਲੈ ਕੇ ਬਰੀਕੀ ਦੇ ਨਾਲ ਜਿਹੜੀ ਹੈ ਇਹ ਸਾਰੇ ਮਾਮਲੇ ਜਾਂਚ ਕੀਤੀ ਜਾ ਰਹੀ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਇੱਕ ਵੱਡੀ ਘਟਨਾ, ਇਤਿਹਾਸਿਕ ਘਟਨਾ ਆਪਾਂ ਕਹਿ ਸਕਦੇ, ਸਿੱਧੂ ਮੂਸੇਵਾਲੇ ਦਾ ਉਸ ਵੇਲੇ ਕਤਲ ਹੋਇਆ ਸੀ। ਹਾਲਾਂਕਿ ਜੇ ਆਪਾਂ ਜੱਗੂ ਭਗਵਾਨਪੁਰੀ ਦੀ ਗੱਲ ਕਰੀਏ ਤਾਂ ਪੰਜਾਹ ਦੇ ਕਰੀਬ ਉਸ ਦੇ ਉੱਤੇ ਮਾਮਲੇ ਜਿਹੜੇ ਦਰਜ ਨੇ, ਅਪਰਾਧਿਕ ਮਾਮਲੇ ਦਰਜ ਨੇ, ਨਾਲ ਹੀ ਉਸ ਦਾ ਵੱਡਾ ਨਾਮ ਉਸ ਕਾਂਡ ਦੇ ਨਾਲ ਜੁੜਦਾ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਆ ਤਾਂ ਉਸ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਨਾਮ ਵੀ ਸਾਹਮਣੇ ਆਇਆ ਸੀਗਾ, ਪਰ ਉਸ ਦੀ ਮਾਂ ਨੂੰ ਕਹਿ ਸਕਦੇ ਕਿ ਨਹੀਂ ਪਤਾ ਸੀ ਕਿ ਦੋ ਗੈਂਗਵਾਰਾਂ ਦੇ ਵਿੱਚ ਜਾਂ ਗੈਂਗਸਟਰ ਗੈਂਗਵਾਰ ਦੇ ਚੱਲਦਿਆਂ ਉਸ ਦੀ ਮਾਂ ਵੀ ਇਸ ਗੈਂਗਵਾਰ ਦੇ ਭੇਟ ਜਿਹੜੀ ਆ ਉਹ ਚੜ੍ਹ ਸਕਦੀ। ਤਾਂ ਉਸੇ ਤਰੀਕੇ ਦੇ ਨਾਲ ਹੋਇਆ ਕਿ ਉਸ ਗੈਂਗਵਾਰ ਦੇ ਕਰਕੇ ਅੱਜ ਇੱਕ ਮਾਂ ਜਿਹੜੀ ਹੈ ਇਸ ਦੁਨੀਆ ਤੋਂ ਚਲੇ ਗਈ ਆ। ਹਾਲਾਂਕਿ ਜਿੰਨੇ ਵੀ ਗੈਂਗਸਟਰ ਆ, ਜਿਨ੍ਹਾਂ ਦੇ ਵੱਲੋਂ ਇਹ ਪੁਸ਼ਟੀ ਕੀਤੀ ਜਾਂਦੀ, ਜਿਨ੍ਹਾਂ ਦੇ ਵੱਲੋਂ ਇਹ ਪੋਸਟਾਂ ਪਾਈਆਂ ਜਾਂਦੀਆਂ, ਉਹਨਾਂ ਵੱਲੋਂ ਖਾਸ ਤੌਰ ਤੇ ਜ਼ਿਕਰ ਕੀਤਾ ਜਾਂਦਾ ਕਿ ਰਿਸਪੈਕਟ ਵੂਮੈਨ ਥੱਲੇ ਲਿਖਿਆ ਹੁੰਦਾ, ਹੈਸ਼ਟੈਗ ਪਾਇਆ ਹੁੰਦਾ, ਕਿਉਂਕਿ ਸਿੱਧੇ ਤੌਰ ਤੇ ਉਹਨਾਂ ਦਾ ਕਹਿਣਾ ਹੁੰਦਾ ਕਿ ਆਪਾਂ ਔਰਤਾਂ ਦੀ ਇੱਜ਼ਤ ਕਰਦੇ ਹਾਂ। ਪਰ ਇੱਕ ਕਹਿ ਸਕਦੇ ਕਿ ਇੱਕ ਮਾਂ ਜਿਹੜੀ ਹੈ ਇਸ ਗੈਂਗਵਾਰ ਦੀ ਭੇਟ ਚੜ੍ਹ ਗਈ ਹੈ, ਜਿਹੜੇ ਕਹਿ ਸਕਦੇ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ, ਉਸ ਤੇ ਵੀ ਗੋਲੀਆਂ ਲੱਗੀਆਂ, ਕਰਨ ਦੇ ਵੀ ਤਿੰਨ ਚਾਰ ਗੋਲੀਆਂ ਲੱਗੀਆਂ, ਜਿਨ੍ਹਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ। ਹਸਪਤਾਲ ਦੇ ਵਿੱਚ ਜਾ ਕੇ ਡਾਕਟਰਾਂ ਦੇ ਵੱਲੋਂ ਡੈਥ ਡਿਕਲੇਅਰ ਜਿਹੜਾ ਉਹਨਾਂ ਨੂੰ ਡੈੱਡ ਡਿਕਲੇਅਰ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਅਸੀਂ ਇਸ ਵੇਲੇ ਸਪੋਰਟ ਤੇ ਖੜ੍ਹੇ ਹਾਂ, ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਪਿੰਡ ਵੀ ਲੈ ਕੇ ਚੱਲਾਂਗੇ, ਉਹਨਾਂ ਦੇ ਯਾਰਾਂ ਦੋਸਤਾਂ ਦੇ ਜੋ ਮਿੱਤਰ ਸੱਜਣਾ ਗੱਲ ਕਰ ਲਈਏ, ਜੋ ਪਿੰਡ ਦੇ ਨੇ, ਜੋ ਪਿੰਡ ਦਾ ਸਰਪੰਚ ਹੈ, ਜੋ ਉਹਨਾਂ ਦੀ ਮਾਂ ਦੇ ਨਾਲ ਜੋ ਗੁਆਂਢ ਜੋ ਉਹਨਾਂ ਦੇ ਹੋਊਗੇ, ਸਾਰਿਆਂ ਨਾਲ ਆਪਾਂ ਗੱਲਬਾਤ ਕਰਕੇ ਕਿਸ ਤਰੀਕੇ ਦਾ ਸੁਭਾਅ ਸੀਗਾ, ਕਿਸ ਤਰੀਕੇ ਦੀ ਜਿਹੜੀ ਆ, ਕਿਸ ਤਰੀਕੇ ਦੇ ਨਾਲ ਕਹਿ ਸਕਦੇ ਕਿ ਪਹਿਲਾਂ ਤੋਂ ਵੀ ਕੋਈ ਥ੍ਰੈਟਸ ਵਗੈਰਾ ਆ ਰਹੇ ਸੀਗੇ, ਉਸ ਨੂੰ ਲੈ ਕੇ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੇ ਖੁਲਾਸੇ ਨੂੰ। ਹਾਲਾਂਕਿ ਜੋ ਵੀ ਆਪਾਂ ਗੱਲਾਂ ਦੱਸ ਰਹੇ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਹੋਣੀ ਬਾਕੀ ਹੈ, ਪਰ ਫਿਲਹਾਲ ਅਸੀਂ ਕਾਦੀਆਂ ਰੋਡ ਤੇ ਹਾਂ ਜਿੱਥੇ ਇਹ ਘਟਨਾ ਵਾਪਰੀ ਹੈ। ਬਟਾਲਾ ਤੋਂ ਕਾਦੀਆਂ ਰੋਡ ਆ, ਤੁਸੀਂ ਦੇਖ ਸਕਦੇ ਹੋ ਇੱਥੇ ਗੋਲੀ ਜਿਹੜੀ ਹੈ ਚੱਲੀ ਹੈ, ਗੋਲੀਆਂ ਦੇ ਨਿਸ਼ਾਨ ਪੁਲਿਸ ਦੇ ਵੱਲੋਂ ਸਿਲੈਕਟ ਕੀਤੇ ਗਏ ਨੇ ਤੇ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਹੈ। ਤਾਂ ਬੇਹੱਦ ਵੱਡੀ ਜਿਹੜੀ ਹੈ ਘਟਨਾ ਵਾਪਰੀ ਹੈ।
ਇੱਕ ਇਤਿਹਾਸਿਕ ਘਟਨਾ ਕਹਿ ਸਕਦੇ ਕਿ ਜੱਗੂ ਭਗਵਾਨਪੁਰੀਆ ਦੀ ਜੋ ਮਾਂ ਆ ਉਸ ਦਾ ਕਤਲ ਕਰ ਦਿੱਤਾ ਗਿਆ ਆ। ਦੇਰ ਰਾਤ ਸਾਢੇ ਨੌ ਤੋਂ ਦਸ ਵਜੇ ਦੇ ਵਿਚਾਲੇ ਇਹ ਕਤਲ ਕੀਤਾ ਗਿਆ। ਤਾਂ ਉਹੀ ਇਹ ਜਗ੍ਹਾ ਆ, ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਘਰ ਹੈ ਇਸ ਦੇ ਵਿੱਚ ਰੈਂਟ ਦੇ ਉੱਤੇ ਜੱਗੂ ਭਗਵਾਨਪੁਰੀਆ ਦੀ ਜੋ ਮਾਤਾ ਹੈ ਰਹਿੰਦੇ ਸੀਗੇ, ਨਾਲ ਹੀ ਕਰਨ ਵੀ ਜਿਹੜੇ ਆ ਉਹਨਾਂ ਦੇ ਨਾਲ, ਕਿਉਂਕਿ ਡਰਾਈਵਰ ਸੀਗੇ ਤੇ ਰਿਸ਼ਤੇਦਾਰ ਵੀ ਸੀ, ਨਾਲ ਹੀ ਰਹਿੰਦੇ ਸੀਗੇ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਇਸ ਘਰ ਦੇ ਵਿੱਚ ਰੈਂਟ ਦੇ ਉੱਤੇ ਰਹਿੰਦੇ ਸੀ। ਪਰ ਜਿਹੜਾ ਟਾਰਗੇਟ ਸੀਗਾ, ਜੋ ਸ਼ੂਟਰਾਂ ਦਾ ਟਾਰਗੇਟ ਸੀਗਾ, ਉਹ ਬਿਲਕੁਲ ਕਲੀਅਰ ਤੇ ਸਾਫ਼ ਸੀ, ਕਿਉਂਕਿ ਉਹਨਾਂ ਨੇ ਹੋਰ ਕਿਸੇ ਪਾਸੇ ਕੋਈ ਗੋਲੀ ਵੱਜਣੇ ਨਹੀਂ ਦਿੱਤੀ। ਤੁਸੀਂ ਗੇਟ ਉੱਤੇ ਦੇਖ